ਬੜੀ ਮਿਹਰਬਾਨੀ ਮੈਂ ਗਿੱਦੜਵਾ ਹਲਕੇ ਦੇ ਅੰਦਰ ਪਿੰਡ ਦੋਦਾ ਦੋਦੇ ਦੀ ਜੇਲ੍ਹ ਦੇ ਅੰਦਰ ਆਉਂਦੇ ਪਿੰਡਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਪਤੀ ਚੋਣਾਂ ਵਾਸਤੇ ਉਹਨਾਂ ਦੇ ਪ੍ਰਚਾਰ ਹਿੱਤ VOTER ਨੂੰ ਬੇਨਤੀ ਤੇ ਅਪੀਲ ਕਰਨ ਲਈ ਹਾਜ਼ਰ ਹੋਏ ਆ ਤੇ ਹੁਣ ਅਸੀਂ ਦੋਦੇ ਬੈਠੇ ਆ ਤਾਂ ਜੋ ਹਾਲਾਤ ਹੈਗੇ ਆ ਉਪਚੋਣ ਹੋਈ ਭੈਣ ਅਮਰਤਾ ਵੜਿੰਗ ਚੋਣ ਨਹੀਂ ਜਿੱਤ ਸਕੇ ਉਸ ਚੋਣ ਤੋਂ ਬਾਅਦ ਹੁਣ ਤੱਕ ਝਾੜੂ ਦੇ ਜਿੱਤੇ ਹੋਏ ਐਮਐਲਏ ਨੇ ਕੀ ਕੀਤਾ ਇਹ ਸਵਾਲ ਸੱਥਾਂ ਦੇ ਵਿੱਚ ਪਿੰਡਾਂ ਦੇ ਅੰਦਰ ਆਮ ਤੌਰ ਤੇ ਸਾਹਮਣੇ ਆ ਰਿਹਾ ਜੇ ਕੁਝ ਕੀਤਾ ਹੋਵੇ ਸਰਕਾਰੀ ਧਿਰ ਦੇ ਐਮਐਲਏ ਨੇ ਤੇ ਲੋਕ ਵੋਟ ਜ਼ਰੂਰ ਪਾਉਣ ਕੀਤਾ ਕੁਝ ਨਹੀਂ ਇਸ ਕਰਕੇ ਲੋਕਾਂ ਨੇ ਮਨ ਬਣਾ ਲਿਆ ਕਿ ਭਾਈ ਵੋਟ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਪਤੀ ਵਾਸਤੇ ਕਾਂਗਰਸ ਦੇ ਉਮੀਦਵਾਰਾਂ ਨੂੰ ਆਉਣੇ ਆ ਤੇ ਬਲਾਕ ਸੰਪਤੀ ਯਾਰ ਜ਼ਿਲ੍ਹਾ ਪ੍ਰੀਸ਼ਦ ਲਈ ਚੇਅਰਮੈਨ ਮੁਖਸਰ ਦੇ ਅੰਦਰ ਕਾਂਗਰਸ ਪਾਰਟੀ ਦੇ ਬਣਨੇ ভোটার ਦਾ ਰੁਝਾਨ ਦੱਸ ਰਿਹਾ ਕਾਂਗਰਸ ਪ੍ਰਧਾਨ ਦੇ ਹਾਂ ਦਾ ਸੀਗਾ ਕਿਉਂਕਿ ਪ੍ਰਧਾਨ ਤੇ ਦੋਸ਼ ਲੱਗੇ ਕਿ ਜੋਸਿਪ ਸਿੰਘ ਸਿੱਧੂ ਨੂੰ ਕੋਰਟ ਨੇ ਵਿਖਾਇਆ ਕਿ 500 ਕਰੋੜ ਰੁਪਏ ਲੈ ਕੇ ਤੇ ਫੋਟੋ ਸਿਉਂ ਤੋ ਯਾਰ ਬੋਲ ਲੈਣਾ ਦੋਸਤ ਆਪਣੀ ਹੌਮੇ ਨੂੰ ਪੱਠੇ ਪਾਉਣ ਵਾਸਤੇ ਕੋਈ ਗਲਤ ਬਿਆਨੀ ਕਰ ਦੇਣੀ ਸੌਖਾ ਕੰਮ ਆ ਕਿਸੇ ਦੇ ਉੱਤੇ ਦੋਸ਼ ਲਾ ਦੇਣੇ ਬਿਨਾ ਪ੍ਰੂਫਾਂ ਬਿਨਾ ਸਬੂਤਾਂ ਤੋਂ ਆਸਾਨ ਕੰਮ ਹੈਗਾ ਮੈਂ ਪੁੱਛਣਾ ਚਾਹ ਨਾ ਸਤਕਾਰਯੋਗ ਭੈਣ ਨਵਜੋਤ कौर ਸਿੱਧੂ ਨੂੰ ਤੁਹਾਡੇ ਪਤੀ ਜਦੋਂ ਮੰਤਰੀ ਬਣੇ ਸੀਗੇ ਕਾਂਗਰਸ ਦੀ ਬਜ਼ਾਰਤ ਵੇਲੇ ਕੀ ਤੁਹਾਡੇ ਮੰਨੇ ਮੰਤਰੀ ਪਤੀ ਨੇ ਕਾਂਗਰਸ ਪਾਰਟੀ ਨੂੰ ਕੋ ਮੋਰੀ ਵਾਲਾ ਪੈਸਾ ਦਿੱਤਾ ਸੀ ਆਪਣੇ ਘਰ ਤੋਂ ਚਾਲੂ ਕਰੋ ਨਾ ਬਾਕੀ ਦੀਆਂ ਗੱਲਾਂ ਬਾਅਦ ਦੇ ਵਿੱਚ ਕਰ ਲਿਓ ਔਰ ਮੈਂ ਕਾਂਗਰਸ ਦੇ ਵਿੱਚ ਲੋਕ ਸਭਾ 2024 ਦੇ ਵਿੱਚ ਸ਼ਾਮਲ ਹੋਇਆ ਮੈਂ ਕਾਂਗਰਸ ਤੋਂ ਬਾਹਰ ਬੈਠ ਕੇ ਦੇਖਿਆ ਚਰਨਜੀਤ ਸਿੰਘ ਚੰਨੀ ਬਣੇ ਮੁੱਖ ਮੰਤਰੀ ਕਾਂਗਰਸ ਦੇ ਪ੍ਰਧਾਨ ਸੀਗੇ ਸਰਦਾਰ ਨਵਜੋਤ ਸਿੰਘ ਸਿੱਧੂ ਸਵੇਰੇ ਚਰਨਜੀਤ ਸਿੰਘ ਚੰਨੀ ਆਪਣੀ ਸਰਕਾਰ ਵੱਲੋਂ ਕੋਈ ਅਨਾਉਂਸਮੈਂਟ ਕਰਦੇ ਸੀ ਤੇ ਸ਼ਾਮ ਨੂੰ ਕਾਂਗਰਸ ਪਾਰਟੀ ਦਾ ਪ੍ਰਧਾਨ ਉਹਨਾਂ ਦੀ ਬਣਾਈ ਖੀਰ ਦੇ ਉੱਤੇ ਸਵਾਹ ਪੁੱਕ ਦਿੰਦਾ ਸੀ ਇਹ ਪੈਸੇ ਕਿੱਥੋਂ ਆਉਣਗੇ ਸਰਦਾਰ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਜੇ ਰਿਪੀਟ ਵੀ ਨਾ ਕਰਦੀ ਤੇ ਵੱਡੀ ਗਿਣਤੀ ਦੇ ਵਿੱਚ ਐਮਐਲਏ ਜਿੱਤ ਜਾਣੇ ਸੀ ਕਾਂਗਰਸ ਤੇ ਜੇ ਸਰਦਾਰ ਨਵਜੋਤ ਸਿੰਘ ਸਿੱਧੂ ਇੱਕ ਸੁਰਤਾ ਦਿਖਾ ਕੇ ਚੱਲਦੇ ਨੁਕਸਾਨ ਹੋਇਆ ਉਦੋਂ ਕਾਂਗਰਸ ਪਾਰਟੀ ਦਾ ਮੈਂ ਨਹੀਂ ਸੀਗਾ ਕਾਂਗਰਸ ਦੇ ਵਿੱਚ ਉਦੋਂ ਤੇ ਅੱਜ ਵੀ ਉਹੀ ਕੁਝ ਹੋਣ ਜਾ ਰਿਹਾ ਰਾਜੇ ਵੜਿੰਗ ਨੇ ਜਿਹੜਾ ਐਕਸ਼ਨ ਪਾਰਟੀ ਹਾਈ ਕਮਾਂਡ ਦੇ ਨਾਲ ਰੈਸਲਾ ਕਰਕੇ ਲਿਆ ਉਹਨੂੰ ਹੇਠਲੇ ਪੱਧਰ ਤੇ ਬੈਠਾ ਵਰਕਰ ਐਪਰੀਸ਼ੀਏਟ ਕਰ ਰਿਹਾ ਉਹਦੇ ਵਿੱਚ ਵੀ ਜੋਸ਼ ਪੈਦਾ ਹੋਇਆ ਵੀ ਵੈਰੀ ਗੁੱਡ ਕਾਂਗਰਸ ਨੂੰ ਕਮਜ਼ੋਰ ਕਰਨ ਵਾਸਤੇ ਬੇਤੁਕੇ ਝੂਠੇ ਬੇਬੁਨਿਆਦ ਬਿਆਨ ਦੇਣ ਵਾਲਿਆਂ ਵਿਰੋਧੇ ਕਾਰਵਾਈ ਹੋਣੀ ਚਾਹੀਦੀ ਸੀ ਬਹੁਤ ਘੱਟ ਸਤਿ ਮਨ ਕਰਦਾ ਪਰ ਕਿੰਨਾ ਕੋ ਫਰਕ ਪਏਗਾ ਕਾਂਗਰਸ ਨੂੰ ਤੇ ਯਾਰ ਪਾਰਟੀ ਦੇ ਅੰਦਰ ਕਿਸੇ ਦੇ ਜਾਣ ਨਾਲ ਕੋਈ ਕਦੇ ਫਰਕ ਨਹੀਂ ਪਿਆ ਪਾਰਟੀ ਨੈਸ਼ਨਲ ਪਾਰਟੀ ਸਮੁੰਦਰ ਹੈਗੀ ਆ ਕੋਈ ਬੰਦਾ ਚਲੇ ਜਵੇ ਲੋਕ ਪਾਰਟੀ ਦੀਆਂ ਪਾਲਿਸੀਆਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਵੋਟ ਪਾਉਂਦੇ ਆ ਝੂਠ tufaan ਵਾਲੇ ਪਾਸੇ ਕਦੇ ਲੋਕ ਵੋਟ ਪਾਉਣ ਨਹੀਂ ਜਾਂਦੇ ਤੁਸੀਂ ਆਪਸ ਵਿੱਚ ਨੋਟਿਸ-ਨੋਟਿਸ ਹੋਏ ਸਮੁੰਦਰ ਕੱਢ ਰਿਹਾ ਇਕਦੋ ਇਕ ਤੁਹਾਨੂੰ ਚੰਗਾ ਨਹੀਂ ਲੱਗਿਆ ਵੀ ਇਹ ਨੋਟਿਸ ਕੱਢਣਾ ਚਾਹੀਦਾ ਸੀ ਕਿ ਨਹੀਂ ਚਾਹੀਦਾ ਸੀ ਚਾਹੀਦਾ ਸੀਗਾ ਕਿ ਨਹੀਂ ਉਹ ਪਰਿਵਾਰ ਕਦੇ ਤਰੱਕੀ ਨਹੀਂ ਕਰਦਾ ਜਿਹਦੇ ਅੰਦਰ ਅਨੁਸ਼ਾਸਨ ਨਾ ਹੋਵੇ ਪਰਵਾਰ ਉਹੀ ਤਰੱਕੀ ਕਰੂਗਾ ਜਿੱਥੇ ਇੱਕ ਸੁਰਤਾ ਹੈ ਅਨੁਸ਼ਾਸਨ ਹੈ ਤਾਂ ਪਾਰਟੀ ਦੇ ਅੰਦਰ ਅਨੁਸ਼ਾਸਨ ਡਿਕੋਰਮ ਮੇਨਟੇਨ ਕਰਨ ਵਾਸਤੇ ਅਨੁਸ਼ਾਸਨ ਬਹਾਲ ਰੱਖਣ ਵਾਸਤੇ ਜੇ ਨੋਟਿਸ ਦਿੱਤਾ ਤਾਂ ਮੇਰਾ ਖਿਆਲ ਕਿਸੇ ਕਾਂਗਰਸੀ ਤੁਸੀਂ ਵਰਕਰ ਤੋਂ ਪੁੱਛ ਕੇ ਦੇਖ ਲੋ ਉਹ ਵੀ ਕਹੂਗਾ ਵੀ ਇਹ ਹੋਣਾ ਚਾਹੀਦਾ ਸੀ ਤੁਹਾਨੂੰ ਕੀ ਲੱਗਦਾ ਪੰਜਾਬ ਦਾ ਪੁਰੀ ਚਿਹਰਾ ਕੋਣ ਹੋਣਾ ਚਾਹੀਦਾ ਹੈ ਹਾਈ ਕਮਾਂਡ ਨੇ ਤੈਅ ਕਰਨਾ ਇੱਥੇ ਕੋਈ ਦੋ ਰਾਮਾ ਨਹੀਂ ਪਹਿਲਾਂ ਐਮਐਲਏ ਚੁਣੇ ਜਾਣੇ ਐਮਐਲਏਆਂ ਦੇ ਨਾਲ ਪਾਰਟੀ ਦੀ ਹਾਈ ਕਮਾਂਡ ਨੇ ਰੈਸਲਾ ਕਰਨ ਤੋਂ ਬਾਅਦ ਮੁੱਖ ਮੰਤਰੀ ਅਨਾਉਂਸ ਕਰ ਦੇਣਾ ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਕਾਂਗਰਸ ਪਾਰਟੀ ਦੇ ਪੰਜਾਬ ਦੇ ਅੰਦਰ ਮੁੱਖ ਮੰਤਰੀ ਬਣਦੇ ਰਹੇ ਆ ਤੇ ਇਸੇ ਪੈਟਰਨ ਇਸੇ ਤਰੀਕੇ ਤੇ ਹੀ ਬਣਦੇ ਰਹੇ ਆ ਸਰ ਜਿਵੇਂ ਸਾਲ ਰਹਿ ਗਏ 2027 ਨਹੀਂ ਆ ਘਾਰੇ ਆ ਵੋ ਚਲੋ ਵੱਧ ਜਾਣਕਾਰੀਆਂ ਮੀਡੀਆ ਕੋਲ ਆ ਤੁਸੀਂ ਭਾਂਦੇ ਵਰਗਾਂ ਦੇ ਵਿੱਚ ਜਾ ਕੇ ਸਰਵੇ ਕਰਦੇ ਹੋ ਤੁਸੀਂ ਭਾਂਦੇ ਲੋਕਾਂ ਦੇ ਵਿਚਾਰ ਲੈਣੇ ਆ ਅੱਜ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਹੋਇਆ ਦੀ 2027 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਲੈ ਕੇ ਆਉਣ। ਧੜੇਬੰਦੀ ਨਾਲ ਕੋਈ ਫਰਕ ਨਹੀਂ। ਧੜੇਬੰਦੀ ਹੈ ਕਿੱਥੇ ਤੁਸੀਂ ਦੱਸ ਤਾਂ ਦਿਓ। ਸੁੱਖੀ ਰੰਦਾਬਾ, ਬਾਜਬਾ ਜੀ, ਬੜਿੰਗ, ਚੰਨੀ ਸਾਡੀ ਸੀਨੀਅਰ ਲੀਡਰਸ਼ਿਪ ਤੁਹਾਨੂੰ ਇੱਕ ਲੱਗਦੀ ਕਿ ਨਹੀਂ ਲੱਗਦੀ? ਉਹ ਤੁਹਾਡੇ ਸ਼ਹਿਰ ਤੁਸੀਂ ਕੀ ਹੋਇਆ ਉੱਥੇ? ਤੁਸੀਂ ਦੱਸੋ ਕੀ ਹੋਇਆ ਉੱਥੇ? ਕੁਝ ਵੀ ਨਹੀਂ ਹੋਇਆ। ਜਿੱਤਾਂ ਤੇ ਹਾਰਾਂ ਇੱਕ ਸਿੱਕੇ ਦੇ ਦੋ ਪਹਿਲੂ ਆ ਜੇ ਭਾਰਤ ਭੂਸ਼ਣ ਆਸ਼ੂਰੀ ਚੋਣ ਹਰਗੇ ਤੇ ਇਹਨੂੰ ਧੜੇਬੰਦੀ ਨਾਲ ਨਾ ਜੋੜੋ। ਜਿੱਤ ਤੇ ਹਾਰ ਸਦਾ ਬੰਦਾ ਹਰਦਾ ਨਹੀਂ ਤੇ ਸਦਾ ਜਿੱਤਦਾ ਨਹੀਂ ਜੇ ਪਿਛਲੀ ਵਾਰੀ ਹਰਿਆ ਤੇ ਅਗਲੀ ਵਾਰੀ ਜਿੱਤ ਜਾਗੇ ਭੈਣ ਅਮਰਤਾ ਉਪਚੋਣ ਹਰ ਗਏ ਅਗਲੀ ਵਾਰੀ ਜਿੱਤ ਲਵਾਂਗੇ ਮਰੋੜ ਲਵਾਂਗੇ ਫੜ ਕੇ ਅਗਲੀ ਵਾਰੀ